अगर जिस व्यक्ति ने गुनाह किया है उसको अपने गुनाह का एहसास ही नहीं है, पछतावा ही नहीं है, तो दया शब्द पर इसका कोई अधिकार नहीं। जिसको गुनाह कर कर अगर पछतावा नहीं होता है उसको दया का कोई अधिकार नहीं है। दया का अधिकार उसी को बनता है जो अपने कृत्य को से पछतावा करता है।
ਜਦੋਂ ਇਹਨਾਂ ਨੇ ਰਾਜੋਆਣੇ ਦੀ ਗੱਲ ਕੀਤੀ, ਹਿਊਮਨ ਰਾਈਟਸ ਦੀ ਗੱਲ ਕੀਤੀ, ਤੇ ਅਮਿਤ ਸ਼ਾਹ ਬਾਅਦ ਜਦੋਂ ਆਪਣਾ ਜਵਾਬ ਦੇ ਰਹੇ ਸੀ, ਉਹਨਾਂ ਨੇ ਕਿਹਾ ਜੇ ਮੈਂ ਉਰੇ ਬੈਠਾ ਹੁੰਦਾ, ਮੌਜੂਦ ਹੁੰਦਾ, ਤੇ ਮੈਂ ਇਹ ਮੈਂਬਰ ਨੂੰ ਦੱਸਦਾ ਵੀ ਹਿਊਮਨ ਰਾਈਟਸ ਕੀ ਹੁੰਦੇ ਆ ਤੇ ਅੱਤਵਾਦੀ ਨੂੰ ਕੀ ਕਹਿੰਦੇ ਨੇ, ਅੱਤਵਾਦੀ ਨੂੰ ਇਸ ਸਦਨ 'ਚ ਕਿਵੇਂ ਤੁਸੀਂ ਉਹਨੂੰ ਡਿਫੈਂਡ ਕਰਦੇ ਹੋ ਹਿਊਮਨ ਰਾਈਟਸ ਦੇ ਨਾਂ ਤੇ। ਤੀਜੀ ਗੱਲ ਜੋੜੀ ਵੀ ਜਿਹੜੇ ਬੱਚੇ ਪਾਰਲੀਮੈਂਟ 'ਚੋਂ ਬੰਬ ਲੈ ਕੇ ਆਏ ਸੀ ਹਫ਼ਤਾ ਪਹਿਲਾਂ, ਵੀ ਇਹ ਵੀ ਤਾਂ ਆਏ ਸੀ, ਕੋਈ ਗੱਲ ਨਹੀਂ, ਉਸੇ ਤਰੀਕੇ ਰਾਜੋਆਣੇ ਹੁਣੀ ਆ ਗਏ ਸੀ। ਇਹਨਾਂ ਦਾ ਮਤਲਬ ਬਈ ਪਹਿਲਾਂ ਕੋਈ ਵੀ ਕੁਝ ਕਰ ਦੂ, ਕਿਸੇ ਨੂੰ ਵੀ ਮਾਰ ਦੂ, ਉਦੋਂ ਬਾਅਦ ਆਪਾਂ ਉਹਨੂੰ ਛੱਡ ਦੂ। ਤੇ ਅਮਿਤ ਸ਼ਾਹ ਜੀ ਨੇ ਅੱਜ ਕਿਹਾ ਵੀ ਤੁਹਾਡੀ ਹਿੰਮਤ ਕਿਵੇਂ ਪਈ ਇਹ ਗੱਲ ਕਰਨ ਦੀ ਇਸ ਹਾਊਸ 'ਚ, ਜੇ ਮੌਜੂਦ ਹੁੰਦਾ ਤਾਂ ਮੈਂ ਤੁਹਾਨੂੰ ਉਸੇ ਵੇਲੇ ਟੋਕ ਕੇ ਤੁਹਾਡੇ ਉਹ ਸ਼ਬਦ ਕਟਵਾਉਂਦਾ। ਮੈਂ ਹਮੇਸ਼ਾ ਕਹਿਣਾ, ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਨੂੰ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਸੀ, ਇਲੈਕਟਿਡ ਮੁੱਖ ਮੰਤਰੀ ਚੁਣ ਕੇ ਅਮਨ ਸ਼ਾਂਤੀ ਦਿੱਤੀ, ਤੇ ਲੋਕ ਅੱਜ ਉਹਨਾਂ ਨੂੰ ਹੱਥਾਂ ਤੇ ਚੱਕਦੇ ਆ। ਸਾਨੂੰ ਉਦੋਂ ਬਾਅਦ ਉਹਨਾਂ ਦੇ ਨਾਂ ਤੇ ਪਿਆਰ ਦੇ ਕੇ ਲੋਕ ਹਮੇਸ਼ਾ ਤਿੰਨ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾ ਕੇ ਲਿਆਏ ਨੇ। ਇਹ ਤਾਂ ਬਾਦਲ ਸਾਹਿਬ ਦੇ ਨਾਂ ਤੇ ਆਉਂਦੇ ਆ ਨਾ, ਇੱਕ ਮੁੱਖ ਮੰਤਰੀ ਸੀ, ਉਹਨਾਂ ਦੇ ਸਰਕਾਰਾਂ 'ਚ ਬਣਦੇ ਰਹੇ ਨੇ। ਸਾਨੂੰ ਉਹਨਾਂ ਤੋਂ ਬਾਅਦ ਲੋਕ ਆਪਣੀਆਂ ਗੋਦੀਆਂ 'ਚ, ਆਪਣੇ ਬੁੱਕਲਾਂ 'ਚ, ਆਪਣੀਆਂ ਜੱਫੀਆਂ 'ਚ ਲੈ ਕੇ ਆਪਣੇ ਬੱਚੇ ਸਮਝ ਕੇ ਇੱਥੇ ਤੱਕ ਪਹੁੰਚਾਇਆ। ਤੇ ਦੂਜੀ ਗੱਲ, ਇਹ ਗੱਲ ਕਹਿੰਦੇ ਆ ਨਾ ਵੀ ਉਸ ਵੇਲੇ ਇਸ ਤਰੀਕੇ ਨਾਲ ਲੋਕ ਮਾਰੇ, ਤੇ ਬੀਬੀ ਜੀ ਤੁਸੀਂ ਦੱਸਿਓ, ਅੱਜ ਬਾਦਲ ਸਾਹਿਬ ਤਾਂ ਹੈ ਨਹੀਂ, ਸੁਖਬੀਰ ਸਿੰਘ ਬਾਦਲ ਤਾਂ ਡਿਪਟੀ ਮੁੱਖ ਮੰਤਰੀ ਸੀ, ਤੁਹਾਡੇ ਵੇਲੇ ਡੀਜੀਪੀ ਕੌਣ ਸੀ? ਸੁਮੇਧ ਸਿੰਘ ਸੈਣੀ। ਉਹ ਤੁਹਾਡੇ ਸਭ ਤੋਂ ਚਹੇਤੇ ਤੇ ਤੁਹਾਡੇ ਪੰਜਾਬ ਦੇ ਡੀਜੀਪੀ ਤੁਸੀਂ ਰੱਖੇ। ਇਸੇ ਤਰੀਕੇ ਨਾਲ ਮਲੇਰਕੋਟਲੇ ਤੋਂ ਜਿਹੜੇ ਉਸ ਵੇਲੇ ਐਸਐਸਪੀ ਸੀ ਅਜ਼ਹਰ ਆਲਮ, ਉਹ ਤੁਹਾਡੇ ਐਮਐਲਏ ਰਹੇ। ਇਸ ਕਰਕੇ ਤੁਸੀਂ ਤਾਂ ਦੋਨੋਂ ਪਾਸੇ ਹੋ। ਉਦੋਂ ਬਾਅਦ ਜਿਹੜੇ ਖਾੜਕੂ ਕਹਿੰਦੇ ਆਪਣੇ ਆਪ ਨੂੰ ਵਿਧਾਨ ਸਭਾ ਜਾ ਕੇ, ਵਿਰਸਾ ਸਿੰਘ ਵਲਟੋਹਾ ਵਰਗੇ, ਉਹ ਵੀ ਤੁਹਾਡੇ ਨਾਲ ਆ, ਕਿਉਂਕਿ ਤੁਸੀਂ ਉਹ ਚੀਜ਼ ਹੋ। ਜੇ ਤੁਸੀਂ ਕਿਸੇ ਅਕਾਲੀ ਦਲ ਦੇ ਲੌਂਗੋਵਾਲ ਸਾਹਿਬ ਦੇ ਭੋਗ ਤੇ ਗਏ, ਉੱਥੇ ਤੁਸੀਂ ਕਹਿਤਾ ਵੀ ਇਹ ਵੀ ਸ਼ਹੀਦ ਨੇ।
ਜੇ ਤੁਸੀਂ ਮਾਰਨ ਵਾਲੇ ਦੇ ਗਏ, ਲੈਂਬੋਵਾਲ ਸਾਹਿਬ ਨੂੰ ਮਾਰਨ ਵਾਲੇ ਦੇ ਭੋਗ ਤੇ ਗਏ, ਉਹਨੂੰ ਵੀ ਕਹਿਤਾ ਸ਼ਹੀਦ ਆ। ਤੁਸੀਂ ਤਾਂ ਉਹ ਲੋਕ ਹੋ। ਤੁਸੀਂ ਪਾਰਲੀਮੈਂਟ 'ਚ ਗੱਲ ਕਰਤੀ, ਪਾਰਲੀਮੈਂਟ ਤੁਹਾਨੂੰ ਅੱਜ ਅਮਿਤ ਸ਼ਾਹ ਜੀ ਹੋਮ ਮਿਨਿਸਟਰ ਨੇ ਦਿਖਾਤਾ ਵੀ ਇੱਕ ਸੂਬੇ ਦਾ ਜਿਹੜਾ ਮੁੱਖ ਮੰਤਰੀ ਆ ਉਹਨੂੰ ਜੇ ਤੁਸੀਂ ਅਸੈਸੀਨੇਟ ਕਰੋਗੇ, ਉਦੋਂ ਗੱਲ ਹੋਰ ਸੀ। ਤੁਸੀਂ ਮੁੱਖ ਮੰਤਰੀ ਸੀ ਤੇ ਮਨਮੋਹਨ ਸਿੰਘ ਉਸ ਵੇਲੇ ਪ੍ਰਾਈਮ ਮਿਨਿਸਟਰ ਸੀਗੇ, ਉਹਨਾਂ ਨਾਲ ਰਲ ਕੇ ਤੁਸੀਂ ਜਿਹੜੀ ਫਾਂਸੀ ਉਹਨਾਂ ਨੂੰ ਜਿਹੜੀ ਕਾਨੂੰਨ ਨੇ ਫਾਂਸੀ ਦਿੱਤੀ ਸੀ, ਅੱਜ ਉਹ ਕਿਉਂ ਰਾਜੋਆਣਾ ਸਾਹਿਬ ਤੜਫ ਰਹੇ ਆ? ਅੱਜ ਕਿਉਂ ਤੁਸੀਂ ਬਾਰ-ਬਾਰ ਕਹਿੰਦੇ ਹੋ ਅੱਠ ਅੱਠ ਬਾਏ ਅੱਠ ਦੀ ਚੱਕੀ 'ਚ ਨੇ? ਜੇ ਉਹਨਾਂ ਨੂੰ ਫਾਂਸੀ ਉਦੋਂ ਕਾਨੂੰਨ 'ਚ ਮਿਲ ਗਈ ਹੁੰਦੀ ਤੇ ਉਹਨਾਂ ਦਾ ਵੀ ਛੁਟਕਾਰਾ ਹੋ ਜਾਂਦਾ ਤੇ ਬਾਕੀਆਂ ਦਾ ਵੀ। ਇੱਕ ਹੋਰ ਅੱਜ ਬੜੀ ਝੂਠ ਗੱਲ ਕੀਤੀ ਬੀਬੀ ਜੀ, ਜਾਂ ਤਾਂ ਤੁਸੀਂ ਬਿੱਲ ਪੜ੍ਹਦੇ ਨਹੀਂਗੇ ਜਾਂ ਤੁਸੀਂ ਲੋਕਾਂ ਨੂੰ ਝੂਠ, ਬਾਦਲ ਸਾਹਿਬ ਵਾਂਗੂ ਤੁਸੀਂ ਵੀ ਆਦਤ ਆ। ਤੁਸੀਂ ਅੱਜ ਇੱਕ ਕਿਹਾ ਵੀ ਇਹ ਨਵੇਂ ਕਾਨੂੰਨ 'ਚ ਵੀ ਜਿਹੜਾ ਵੀ ਕੋਈ ਫਾਂਸੀ ਜਿਹਨੂੰ ਮਿਲੀ ਆ, ਇਹ ਨਵੇਂ ਕਾਨੂੰਨ 'ਚ ਇਹ ਆ ਗਿਆ ਵੀ ਉਹ ਉਹਦਾ ਪਰਿਵਾਰ ਹੀ ਸਿਰਫ ਉਹਦੇ ਲਈ ਮਰਸੀ ਅਪਲਾਈ ਕਰ ਸਕਦਾ ਹੈ, ਜੇ ਪਰਿਵਾਰ ਉਹਦਾ ਹੋਵੇ ਨਾ ਤਾਂ ਫੇਰ ਤੁਸੀਂ ਬਿਲਕੁਲ ਝੂਠ ਕਹਿ ਰਹੇ ਹੋ, ਗਲਤ ਕਹਿ ਰਹੇ ਹੋ। ਉਹਦੇ ਵਿੱਚ ਇਹ ਆ ਵੀ ਉਹ ਜਿਹੜਾ ਕੋਈ ਵੀ ਕ੍ਰਿਮੀਨਲ ਆ, ਅੱਤਵਾਦੀ ਆ, ਉਹ ਆਪਣੀ ਆਪ, ਰਾਜੋਆਣਾ ਆਪ ਤਾਂ ਜਿਉਂਦਾ ਨਹੀਂ, ਉਹ ਪੜ੍ਹ ਲਓ ਕਾਨੂੰਨ, ਉਹ ਚ ਵੀ ਉਹ ਆਪਣੀ ਆਪ ਮਰਸੀ ਅਪਲਾਈ ਕਰ ਸਕਦਾ, ਉਹਦੇ ਪਰਿਵਾਰ, ਉਹਦੇ ਵਕੀਲ, ਉਹਦੇ ਲਾਇਰ ਉਹ ਮਰਸੀ ਅਪੀਲ ਫਾਈਲ ਕਰ ਸਕਦੇ ਆ। ਤੁਸੀਂ ਅੱਜ ਝੂਠ ਬੋਲਿਆ ਵੀ ਜੇ ਜੀ ਪਰਿਵਾਰ ਨਹੀਂ ਉਹ ਤਾਂ ਕੌਣ ਕਰੂਗਾ? ਉਹਨਾਂ ਨੇ ਇਹ ਕਿਹਾ, ਅੱਜ ਕਲੀਅਰ ਕਰਤਾ ਵੀ ਤੁਸੀਂ ਜਿਹੜੀ ਐਸਜੀਪੀਸੀ ਵੱਲੋਂ ਮਾਫੀ ਆਪਣਾ ਪੈਸਾ ਇਕੱਠਾ ਕਰਨਾ ਚਾਹੁੰਦੇ ਆ ਐਨਆਰਆਈ ਤੋਂ ਹਜ਼ਾਰਾਂ ਕਰੋੜ ਰੁਪਈਆ, ਉਹ ਤੁਹਾਡੀ ਦੁਕਾਨ ਅੱਜ ਬੰਦ ਹੋ ਗਈ, ਕਿਉਂਕਿ ਅੱਜ ਤੋਂ ਬਾਅਦ ਜਦੋਂ ਕਾਨੂੰਨ ਬਣ ਗਿਆ ਕੋਈ ਵੀ ਐਸਜੀਪੀਸੀ ਤੇ third party appeal mercy appeal ਦੀ ਫਾਈਲ ਨਹੀਂ ਕਰ ਸਕੂਗੀ। ਕੱਲੀ ਮਰਸੀ ਅਪੀਲ ਫਾਈਲ ਜਾਂ ਉਹ ਆਪ ਕਰ ਸਕੂਗਾ ਜਾਂ ਉਹਦਾ ਵਕੀਲ ਜਾਂ ਉਹਦਾ ਪਰਿਵਾਰ। ਇਹ ਵੀ ਅੱਜ ਤੁਹਾਡੀ ਖੇਡ ਖਤਮ ਹੋ ਗਈ, ਜਿਹੜਾ ਤੁਸੀਂ ਇੱਕ ਲੋਕਾਂ ਨੂੰ ਦਿਖਾਉਂਦੇ ਸੀ ਵੀ ਅਸੀਂ ਮਰਸੀ ਅਪੀਲ ਕੀਤੀ ਆ, ਉਹ ਤੁਹਾਡਾ ਪਹਾੜਾ ਵੀ ਅੱਜ ਪੜ੍ਹਿਆ ਗਿਆ। ਤੇ ਇਸ ਕਰਕੇ ਆਪਣੇ ਘੋੜੇ ਘਾੜੇ ਦੇਖੋ, ਲੱਭ ਕੇ ਲਿਆਓ ਜਿਹੜੀ ਸਰਕਾਰ ਪੁੱਛ ਰਹੀ ਆ। ਆਪਣਾ ਹਿਸਾਬ ਜਿਹੜਾ ਏ ਜਲਿਆਂ ਵਾਲੇ ਬਾਗ ਵੇਲੇ ਜਿਹੜਾ ਉਹ ਆਪਣਾ ਧੋ, ਪਛਤਾਵਾ ਕਰੋ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਬੇਅਦਬੀ ਕੀਤੀ ਆ। ਤੁਸੀਂ ਬਾਕੀ ਖਿਆਲ ਛੱਡੋ, ਆਪਣਾ ਸੋਚੋ, ਬਾਕੀ ਕਿਸੇ ਦਾ ਸੋਚਣਾ ਬੰਦ ਕਰੋ ਵੀ ਕਿੱਧਰਲੇ ਪਾਸੇ ਨੂੰ। ਅੱਜ ਦੁਬਾਰਾ ਫੇਰ ਤੁਸੀਂ ਕਦੇ ਕਿਸੇ ਨੂੰ ਕਹਿੰਦੇ ਹੋ ਅਸੀਂ ਵਰਕਿੰਗ ਪ੍ਰਧਾਨ ਬਣਾ ਦਈਏ ਤਾਂ ਛੁਟਕਾਰਾ, ਤੁਹਾਡਾ ਛੁਟਕਾਰਾ ਨਹੀਂ ਹੋਣਾ, ਕਿਉਂਕਿ ਤੁਸੀਂ ਸੁਮੇਧ ਸੈਣੀ ਵਰਗੇ, ਅਜ਼ਹਰ ਆਲਮ ਵਰਗੇ ਅਫਸਰ ਲਾ ਕੇ ਲੋਕਾਂ ਨੂੰ, ਸਿੱਖਾਂ ਨੂੰ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਵੀ ਸਭ ਤੋਂ ਵੱਧ ਲੋਕਾਂ ਨੂੰ ਮਾਰਿਆ, ਉਹਨਾਂ ਨੂੰ ਤੁਸੀਂ ਐਸਐਸਪੀ ਤੋਂ ਡੀਜੀਪੀ ਲਾਇਆ। ਤੇ ਮੈਂ ਕਈ ਅਫਸਰਾਂ ਦੇ ਹਜੇ ਨਾਂ ਨਹੀਂ ਲੈਣੇ, ਉਹ ਅਗਲੀ ਵਾਰ ਲੈ ਦੂੰਗਾ ਜੇ ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਰੱਖਿਆ ਹੈ।